ਬਾਬਾ ਜੀ, ਤਾਂ 15 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਪੰਚਾਇਤੀ।
ਜੀ।
ਇਸ ਵਾਰੀ ਚੋਣਾਂ ਦੇ ਵਿੱਚ ਕੀ ਤੁਹਾਨੂੰ ਕੁਛ ਵੱਖਰਾ ਨਜ਼ਰ ਆ ਰਿਹਾ ਤੇ ਸਰਕਾਰ ਦੇ ਜਿਹੜੇ ਪ੍ਰਬੰਧ ਕੀਤੇ ਆ,
ਜੀ।
ਜਿਹੜੇ ਪ੍ਰਬੰਧ ਕੀਤੇ ਹੋਏ ਆ, ਉਹ ਕਿੱਦਾਂ ਦੇ ਲੱਗ ਰਹੇ ਇਸ ਟਾਈਮ?
ਦੇਖੋ, ਜਿਹੜੇ ਚੋਣਾਂ ਹੋਣ ਜਾ ਰਹੀਆਂ ਪਿੰਡਾਂ ਦੇ ਵਿੱਚ, ਪੰਚਾਇਤੀ ਚੋਣਾਂ ਜਦੋਂ ਵੀ ਹੁੰਦੀਆਂ ਹਨ ਤੇ ਪੰਚਾਇਤੀ ਚੋਣਾਂ ਦੇ ਉੱਤੋਂ ਹੀ ਸਾਰੀ ਸ਼ੁਰੂਆਤ ਹੁੰਦੀ ਆ। ਇੱਕ ਨੀਂਹ ਆ, ਜਿਹੜੀ ਇਲੈਕਸ਼ਨਾਂ ਦੀ ਨੀਂਹ ਆ, ਇੱਥੋਂ ਹੀ ਰੱਖੀ ਜਾਂਦੀ ਆ। ਤੇ ਬਾਕੀ ਰਹੀ ਸਰਕਾਰ ਦੇ ਪ੍ਰਬੰਧ, ਸਰਕਾਰ ਕੋਈ ਵੀ ਹੋਵੇ ਮੌਕੇ ਦੀ, ਪ੍ਰਬੰਧ ਤਾਂ ਸਰਕਾਰ ਹਮੇਸ਼ਾ ਵਧੀਆ ਹੀ ਕਰਦੀ ਹੈ। ਸਰਕਾਰ ਦੇ ਪ੍ਰਬੰਧਾਂ ਦੇ ਉੱਤੇ ਆਪਾਂ ਨਿਸ਼ਾਨੀਆਂ ਚਿੰਨ੍ਹ ਨਹੀਂ ਲਗਾ ਸਕਦੇ। ਪਰ ਹਾਂ, ਜਿਹੜੀਆਂ ਪਿੰਡਾਂ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਚੋਣਾਂ ਹੋਈਆਂ, ਐਤਕੀ ਹੋ ਰਹੀਆਂ, ਇਹਦੇ ਵਿੱਚ ਕੁਛ ਵੱਖਰਾ ਜਿਹਾ ਹੋਣੇ ਦੀ ਕਾਫੀ ਲੋਕ ਚਰਚਾ ਦਾ ਪਾਤਰ ਬਣਿਆ, ਦੇਖਣੇ ਨੂੰ ਵੀ ਮਿਲਦਾ ਮੀਡੀਆ ਦੇ ਉੱਤੇ ਕਿ ਕਾਫੀ ਲੋਕਾਂ ਦੇ ਉੱਤੇ ਲੜਾਈ ਝਗੜੇ, ਕਾਫੀ ਥਾਵਾਂ ਦੇ ਉੱਤੇ ਹੱਤਿਆਵਾਂ, ਖੂਨ ਖਰਾਬਾ। ਪੰਜਾਬ ਦੇ ਵਿੱਚ ਮਾਹੌਲ ਬਹੁਤ ਅਸ਼ਾਂਤਮਈ ਹੈ। ਇਸ ਕਰਕੇ ਸਰਕਾਰ ਸਾਰਾ ਕੁਛ ਕਰ ਸਕਦੀ ਆ ਤੇ ਅਸੀਂ ਪਬਲਿਕ ਹੋਣੇ ਦੇ ਨਾਤੇ ਆਪਣੇ ਮੁੱਖ ਮੰਤਰੀ ਸਾਹਿਬਾਨ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਾਲ ਵੋਟਾਂ ਕਰਾਈਆਂ ਜਾਣ, ਤਾਂ ਕਿ ਨਿਡਰ ਹੋ ਕੇ ਲੋਕ ਵੋਟ ਪਾ ਸਕਣ, ਨਿਡਰ ਹੋ ਕੇ ਆਪਣਾ ਉਮੀਦਵਾਰ ਚੁਣ ਸਕਣ, ਨਿਡਰ ਹੋ ਕੇ ਪੰਚਾਇਤ ਚੁਣ ਸਕਣ। ਇਹ ਸਰਕਾਰ ਹੀ ਕਰ ਸਕਦੀ ਆ। ਸਰਕਾਰ ਦੇ ਕੋਲ ਪੂਰੀ ਪਾਵਰ ਹੁੰਦੀ ਹੈ। ਤੇ ਫਿਰ ਦੁਬਾਰਾ ਕੀ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਜੋ ਡਰ ਵਾਲਾ ਮਾਹੌਲ ਬਣਿਆ ਹੈ, ਇਹਦੇ ਉੱਤੇ ਸਰਕਾਰ ਜ਼ਰੂਰੀ ਧਿਆਨ ਦੇਵੇ, ਖਾਸ ਧਿਆਨ ਦੇਵੇ, ਤਾਂ ਕਿ ਜਿਹੜਾ 15 ਤਰੀਕ ਨੂੰ ਇਲੈਕਸ਼ਨ ਹੋਣਾ, ਉਹ ਨਿਰਵਿਘਨ ਹੋ ਸਕੇ, ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਤਾਂ ਜਿਹੜੀ ਪੰਜਾਬ ਦੇ ਵਿੱਚ ਅਸ਼ਾਂਤੀ ਹੈ, ਇਹਦੇ ਉੱਤੇ ਸਰਕਾਰ ਵਾਸਤੇ ਕੋਈ ਸਪੈਸ਼ਲ ਯੋਜਨਾ ਬਣਾਵੇ। ਇਹੀ ਅਸੀਂ ਆਸ ਕਰਦੇ ਹਾਂ ਸਰਕਾਰ ਤੋਂ, ਬਾਕੀ ਸਰਕਾਰ ਵਧੀਆ ਹੈ ਜੀ। ਮੇਰੀ ਇੱਕ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਕੱਲੀ ਮੇਰੀ ਬੇਨਤੀ ਨਹੀਂ, ਇਹ ਪੂਰੇ ਪੰਜਾਬ ਦੀ ਬੇਨਤੀ ਆ। ਸਰਕਾਰ ਇਸ ਬੇਨਤੀ ਦੇ ਉੱਤੇ ਖਾਸ ਕਰਕੇ ਧਿਆਨ ਦੇਵੇ। ਕਾਫੀ ਐਪਲੀਕੇਸ਼ਨਾਂ ਕੋਰਟਾਂ ਦੇ ਵਿੱਚ ਪੈ ਚੁੱਕੀਆਂ, ਕਈਆਂ ਪਿੰਡਾਂ ਦੇ ਵਿੱਚ ਇਲੈਕਸ਼ਨ ਕੈਂਸਲ ਵੀ ਹੋ ਗਏ, ਲੇਕਿਨ ਜਿਨ੍ਹਾਂ ਪਿੰਡਾਂ ਦੇ ਵਿੱਚ ਇਲੈਕਸ਼ਨ ਕੈਂਸਲ ਹੋ ਕੇ ਸਰਕਾਰ ਨੇ ਆਰਡਰ ਕੀਤੇ ਆ ਕਿ ਇਲੈਕਸ਼ਨ ਇੱਥੇ ਦੁਬਾਰਾ ਕੀ ਹੋਣਗੇ, ਪਰ ਹੱਲੇ ਵੀ ਬਹੁਤ ਵੱਡੀ ਵਿਚਾਰਨੇ ਵਾਲੀ ਗੱਲ ਆ। ਜਿੱਦਾਂ ਕਿ ਮੇਰਾ ਪਿੰਡ ਡਵਿੱਡਾ ਰਿਹਾਣਾ, ਡਿਸਟ੍ਰਿਕਟ ਹੁਸ਼ਿਆਰਪੁਰ, ਇਹਦੇ ਵਿੱਚ ਤਕਰੀਬਨ ਤਕਰੀਬਨ ਐਸਸੀ ਭਾਈਚਾਰੇ ਦੀ 40-50 ਵੋਟਾਂ ਕੱਟ ਦਿੱਤੀਆਂ ਗਈਆਂ, ਜਿਹੜੀਆਂ ਕਿ ਅਸੀਂ ਐਮਪੀ ਵੇਲੇ ਵੋਟਾਂ ਪਾ ਰਹੇ ਸੀ। ਜਿੱਦਾਂ ਕਿ ਮੇਰੀ ਖੁਦ ਦੀ ਵੋਟ ਹੈ ਨਹੀਂ, ਮੇਰੇ ਨਾਲ ਲੱਗਦੇ ਜਿੰਨੇ ਵੀ ਘਰ ਆ ਐਸਸੀ ਭਾਈਚਾਰੇ ਦੇ, ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ, ਲਿਸਟ ਦੇ ਵਿੱਚੋਂ ਨਾਮ ਗਾਇਬ ਕਰ ਦਿੱਤਾ ਗਿਆ। ਮੇਰੇ ਮਿਸਜ, ਜਿਨ੍ਹਾਂ ਨੇ ਪਹਿਲਾਂ ਪਿੰਡ ਦੇ ਸਰਪੰਚ ਬਣ ਕੇ ਸੇਵਾਵਾਂ ਨਿਭਾਈਆਂ, ਵੋਟਾਂ ਦੀ ਲਿਸਟ ਦੇ ਵਿੱਚੋਂ ਉਹਨਾਂ ਦਾ ਵੀ ਨਾਂ ਐਤਕੀ ਕੱਟ ਦਿੱਤਾ ਗਿਆ।
ਔਰ ਮੇਰੀ ਖੁਦ ਦੀ ਵੋਟ ਕੱਟੀ ਗਈ। ਇਲੈਕਸ਼ਨ ਪਤਾ ਨਹੀਂ ਅਸੀਂ ਲੜਨਾ ਸੀ ਜਾਂ ਨਹੀਂ ਲੜਨਾ ਸੀ, ਪਰ ਮੈਂ ਸਰਕਾਰ ਨੂੰ ਇਹ ਧਿਆਨ ਦੇ ਵਿੱਚ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਪਿੰਡ ਇੱਦਾਂ ਦਾ ਬਚਿਆ ਨਹੀਂ ਬਾਕੀ ਜਿੱਥੇ 40, 50, 100 ਵੋਟ ਨਾ ਕੱਟ ਦਿੱਤੀ ਗਈ ਹੋਵੇ। ਤੇ ਜਦੋਂ ਸਾਰੇ ਜਣੇ ਵੋਟ ਹੀ ਨਹੀਂ ਪਾ ਸਕਣਗੇ, ਵੋਟ ਪਾਉਣੇ ਦਾ ਅਧਿਕਾਰ ਹੀ ਲੋਕਾਂ ਤੋਂ ਖੋਹ ਲਿਆ, ਤਾਂ ਫਿਰ ਪੰਚਾਇਤ ਚੁਣਨੇ ਦੇ ਵਿੱਚ ਅਸੀਂ ਕਿਸ ਤਰ੍ਹਾਂ ਯੋਗਦਾਨ ਪਾਵਾਂਗੇ? ਖੜ੍ਹੇ ਹੋਣੇ ਦੀ ਤਾਂ ਗੱਲ ਛੱਡੋ, ਖੜ੍ਹੇ ਤਾਂ ਅਸੀਂ ਹੋ ਹੀ ਨਹੀਂ ਸਕਦੇ, ਸਾਡੇ ਕੋਲ ਤਾਂ ਵੋਟ ਪਾਉਣੇ ਦਾ ਅਧਿਕਾਰ ਵੀ ਨਹੀਂ ਰਿਹਾ। ਇਹ ਸਰੋਸਰੀ ਸੰਵਿਧਾਨ ਨੇ ਜਿਹੜਾ ਸਾਨੂੰ ਹੱਕ ਦਿੱਤਾ ਸੀ, ਉਹ ਪਤਾ ਨਹੀਂ ਕਿਸ ਸਰਕਾਰ ਨੇ ਕਾਨੂੰਨ ਦੇ ਤਹਿਤ ਲੋਕਾਂ ਤੋਂ ਖੋਹ ਲਿਆ, ਜਦੋਂ ਕਿ ਵੋਟ ਪਾਉਣੇ ਦਾ ਅਧਿਕਾਰ ਵੀ ਸਾਡੇ ਕੋਲ ਨਹੀਂ ਰਿਹਾ। ਤੇ ਦੱਸੋ ਫਿਰ ਇਹ ਸੰਪੂਰਨ ਪੰਚਾਇਤਾਂ ਚੋਣ ਹੋਣਗੀਆਂ? ਪੂਰੀ ਪੰਚਾਇਤ ਪੂਰਾ ਪਿੰਡ ਰਲ ਕੇ ਚੁਣ ਸਕਦਾ? ਇਹ ਤਾਂ ਅਧੂਰੀ ਚੋਣ ਆ। ਹੱਥ ਜੋੜ ਕੇ ਬੇਨਤੀ ਆ ਕਿ ਵੋਟਾਂ ਸਾਰੇ ਪਿੰਡ ਦੇ ਵਿੱਚ, ਕੱਲੇ ਕੱਲੇ ਪਿੰਡ ਦੇ ਵਿੱਚੋਂ ਕੱਟ ਦਿੱਤੀਆਂ ਗਈਆਂ ਆ। ਜਿਹੜੇ ਤੁਸੀਂ 200, 250 ਪਿੰਡ ਕੱਟ ਰਹੇ ਆ ਹਨਾ, ਇਹ ਕਾਫੀ ਵੱਡਾ ਮੰਨ ਲਿਆ ਕਿ ਕੋਈ ਇੱਦਾਂ ਦਾ ਨਹੀਂ ਕੰਮ ਹੈਗਾ ਵੀ ਚਲੋ ਜੀ ਇਹ ਲੋਕਾਂ ਨੂੰ ਇਨਸਾਫ ਮਿਲ ਗਿਆ। ਪੂਰੇ ਪੰਜਾਬ ਦੇ ਵਿੱਚ ਪੂਰੇ ਜਿੰਨੇ ਪਿੰਡ ਵੱਸਦੇ ਆ, ਉਹਨਾਂ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਵੋਟਾਂ ਨਹੀਂ ਲੋਕੀ ਪਾ ਸਕਦੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਜੇ ਅਗਰ ਸਰਕਾਰ ਧਿਆਨ ਦੇ ਸਕਦੀ ਆ ਨਾ, ਤਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਹ ਸਰਕਾਰ ਇਲੈਕਸ਼ਨ ਹੀ ਦੁਬਾਰਾ ਕੀ ਕਰਾਵੇ, ਕਿਉਂਕਿ ਤਾਂ ਹੀ ਪੂਰੇ ਲੋਕ ਵੋਟ ਪਾ ਸਕਣਗੇ। ਨਹੀਂ ਤਾਂ ਫਿਰ ਇਹ ਕੁਛ ਚੰਦ ਵੋਟੇ ਬੰਦੇ ਜਿਹੜੇ ਪਹਿਲਾਂ ਹੀ ਵੋਟਾਂ ਦੇ ਵਿੱਚ ਜਿਨ੍ਹਾਂ ਦੇ ਨਾਂ ਦਰਜ ਆ, ਲਿਸਟ ਦੇ ਵਿੱਚ ਨਾਂ ਹੈਗੇ ਆ, ਉਹੀ ਇਲੈਕਸ਼ਨ ਜਿੱਤ ਕੇ ਮੋਹਰੇ ਆਉਣਗੇ। ਜਿੱਦਾਂ ਕਿ ਮੰਨ ਲਓ ਜਿਨ੍ਹਾਂ ਨੇ ਪਹਿਲਾਂ ਸਰਪੰਚੀ ਦੀ ਡਿਊਟੀਆਂ ਨਿਭਾਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਡਿਊਟੀਆਂ ਨਿਭਾਈਆਂ, ਦੱਸੋ ਇਸ ਵਾਰੀ ਵੋਟ ਉਹਨਾਂ ਦੀ ਕਿੱਥੇ ਚਲ ਗਈ? ਇਹ ਪਤਾ ਨਹੀਂ ਕਿਸੇ ਨੇ ਰਲ ਮਿਲੀ ਭੁਗਤ ਕੀਤੀ ਆ, ਪਤਾ ਨਹੀਂ ਕਿਸੇ ਨੇ ਸਿਫਾਰਿਸ਼ ਕਰਕੇ ਕਟਾਈ ਆ, ਲੇਕਿਨ ਇਹ ਵੋਟਰ ਨਾਲ ਬਹੁਤ ਵੱਡੀ ਨਾ ਇਨਸਾਫੀ ਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਕਿ ਇਹਦੇ ਉੱਤੇ ਖਾਸ ਧਿਆਨ ਦਿੱਤਾ ਜਾਵੇ।
ਬਾਬਾ ਜੀ, ਇਸ ਵਾਰੀ ਇਹ ਦੇਖਣ ਚ ਆ ਰਿਹਾ ਆ ਵੀ ਸਰਪੰਚਾਂ ਵੱਲੋਂ ਵਾਅਦੇ ਜਿਹੜੇ ਆ ਵੱਡੇ ਵੱਡੇ ਕੀਤੇ ਜਾ ਰਹੇ ਆ।
ਜੀ।
ਤੇ ਕੀ ਕਹੋਗੇ ਇਹਦੇ ਬਾਰੇ?
ਦੇਖੋ, ਜਿਹੜੇ ਸਰਪੰਚਾਂ ਵੱਲੋਂ ਵਾਅਦੇ ਵੱਡੇ ਕਰ ਲਓ ਚਾਹੇ ਛੋਟੇ ਕਰ ਲਓ, ਇਲੈਕਸ਼ਨਾਂ ਦੇ ਦੌਰ ਦੇ ਵਿੱਚ ਹੁਣ ਸਾਰੇ ਸਿਆਸੀ ਸਟੰਟ। ਹੁਣ ਸਿਆਸਤ ਪਿੰਡਾਂ ਤੀਕਰ ਵੀ ਉੱਪੜ ਚੁੱਕੀ ਆ। ਪਹਿਲਾਂ ਤਾਂ ਉੱਤੇ ਉੱਤੇ ਸਿਆਸਤ ਹੁੰਦੀ ਸੀ, ਹੈ ਨਾ, ਹੁਣ ਸਿਆਸੀ ਰੰਗ ਜਿਹੜਾ ਆ ਉਹ ਪਿੰਡਾਂ ਤੀਕਰ ਉੱਪੜ ਸਕਿਆ। ਪੰਚਾਇਤ ਮੈਂਬਰ ਵੀ ਸਿਆਸੀ ਸਟੰਟ ਖੇਲ ਰਹੇ ਆ, ਸਰਪੰਚ ਦੇ ਜੋ ਕੈਂਡੀਡੇਟ ਆ ਉਹ ਵੀ ਸਿਆਸੀ ਬਸ ਆਪਣਾ ਬਿਆਨਬਾਜ਼ੀ ਕਰ ਰਹੇ ਆ। ਕਿਸੇ ਨੇ ਕੁਛ ਕਰਨਾ, ਵਾਅਦੇ ਪੂਰੇ ਕਰਨੇ, ਇਹ ਤਾਂ ਪਿੰਡ ਵਾਲੇ ਜਾਣਦੇ ਆ, ਪਬਲਿਕ ਜਾਣਦੀ ਆ ਕਿ ਵਾਅਦੇ ਕਿੰਨੇ ਕੁ ਪੂਰੇ ਹੋਣੇ ਆ। ਵੱਡੇ ਵੱਡੇ ਵਾਅਦਿਆਂ ਦੇ ਮਗਰ ਲੱਗ ਕੇ ਜੇ ਕੋਈ ਬਹੁਤ ਵੱਡੇ ਵੱਡੇ ਵਾਅਦੇ ਦਿੰਦਾ ਹੈ ਕਿ ਮੈਨੂੰ ਸਰਪੰਚ ਬਣਾਓ, ਮੈਂ ਆਹ ਕਰਾਂਗਾ, ਮੈਂ ਆਹ ਕਰਾਂਗਾ, ਪਬਲਿਕ ਨੂੰ ਗੁੰਮਰਾਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪਬਲਿਕ ਦੇ ਕੋਲ ਇੱਕ ਪਾਵਰ 5 ਸਾਲ ਬਾਅਦ ਆਉਂਦੀ ਆ, ਜਦੋਂ ਤੁਸੀਂ ਸਹੀ ਉਮੀਦਵਾਰ ਨੂੰ ਚੁਣ ਸਕਦੇ ਹੋ, ਫਿਰ ਪਿੰਡ ਦਾ ਵਿਕਾਸ ਵੀ ਹੁੰਦਾ ਹੈ।
ਤੇ ਜਿਹੜਾ ਪਿੰਡ ਦਾ ਸਰਪੰਚ ਬਣਦਾ ਹੈ, ਚਾਹੇ ਉਹ ਪੰਚਾਇਤ ਮੈਂਬਰ ਬਣੇ, ਚਾਹੇ ਸਰਪੰਚ ਬਣੇ, ਕਿਸੇ ਵੀ ਪਿੰਡ ਦਾ ਬਣੇ, ਆਪਣੇ ਕੋਲੋਂ ਕਿਸੇ ਨੇ ਕੁਛ ਨਹੀਂ ਖਰਚਾ ਕਰਨਾ ਹੁੰਦਾ। ਕਿੰਨਾ ਕੁ ਕਰ ਸਕਦਾ ਪਿੰਡ ਵਾਸਤੇ ਇੱਕ ਵਿਅਕਤੀ ਖਰਚਾ? ਇੰਨਾ ਪੈਸਾ ਕਿੱਥੋਂ ਪ੍ਰਬੰਧ ਹੋਵੇਗਾ? ਪਿੰਡਾਂ ਦੇ ਵਿੱਚ ਇੰਨੀ ਅਮੀਰੀ ਹੈ ਕਿੱਥੇ ਕਿ ਕਰੋੜਾਂ ਰੁਪਈਆ ਸਰਪੰਚ ਆਪਣੀ ਜੇਬ ਤੋਂ ਲਾ ਦੇਗਾ? ਸਰਪੰਚ ਆਪਣੇ ਕੋਲੋਂ ਪੈਸੇ ਲਾਉਣ ਚਾਹੇ ਨਾ ਲਾਉਣ, ਲੇਕਿਨ ਜੋ ਪਿੰਡਾਂ ਦੇ ਲੋਕ ਸੋਚਦੇ ਨੇ ਕਿ ਇਲੈਕਸ਼ਨ ਹਰ ਵਾਰੀ ਹੁੰਦੇ ਆ, ਪਿੰਡ ਦੀ ਪੰਚਾਇਤ ਨੂੰ ਪਤਾ ਹੁੰਦਾ ਕਿ ਅਸੀਂ ਕਿਸ ਪਿੰਡ ਦੀ ਪੰਚਾਇਤ ਚੋਣ ਦੇ ਵਿੱਚ ਆਈ ਹੈ। ਜਿਵੇਂ ਮੇਰੇ ਪਿੰਡ ਦੀ ਪੰਚਾਇਤ ਆ ਤੇ ਇੱਥੇ ਦੀ ਪੰਚਾਇਤ ਇੱਥੇ ਬਣਨੀ, ਰਿਹਾਣੇ ਦੀ ਪੰਚਾਇਤ ਹੀ ਬਣੇਗੀ। ਹੋਰ ਜੋ ਵੀ ਪੰਜਾਬ ਦੀਆਂ ਪੰਚਾਇਤਾਂ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ ਬਣਨੀਆਂ, ਉਹਨਾਂ ਉਹਨਾਂ ਪਿੰਡਾਂ ਦੀਆਂ ਬਣਨੀਆਂ। ਤੇ ਫਿਰ ਪਿੰਡ ਵਾਲਿਆਂ ਨੂੰ, ਪੰਚਾਇਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਜਦੋਂ ਤੁਸੀਂ ਇਲੈਕਸ਼ਨ ਜਿੱਤ ਕੇ ਵੀ ਤਾਂ ਪਿੰਡ ਨੂੰ ਨਾਲ ਲੈ ਕੇ ਚੱਲਣਾ ਹੈ ਨਾ, ਪਿੰਡ ਦੀ ਸਹਿਮਤੀ ਨਾਲ ਹੀ ਚੱਲਣਾ। ਪੰਚਾਇਤ ਕੋਈ ਬਿਨਾਂ ਪਿੰਡ ਦੀ ਸਹਿਮਤੀ ਤੋਂ, ਪਿੰਡ ਦੇ ਮੋਹਤਬਰ ਵਿਅਕਤੀਆਂ ਤੋਂ ਬਿਨਾਂ ਨਹੀਂ ਚੱਲ ਸਕਦੀ। ਪਿੰਡਾਂ ਦੇ ਵਿੱਚ ਸਿਆਣੇ ਬੰਦੇ ਹੁੰਦੇ ਆ, ਹਰ ਪਿੰਡ ਦੇ ਵਿੱਚ ਮੋਹਤਬਰ ਵਿਅਕਤੀ ਹੁੰਦੇ ਆ। ਜ਼ਰੂਰੀ ਨਹੀਂ ਕਿ ਉਹ ਇਲੈਕਸ਼ਨ ਲੜੇ, ਕਈ ਇਲੈਕਸ਼ਨ ਲੜਦੇ ਹੀ ਨਹੀਂ, ਉਹਨਾਂ ਦਾ ਇਲੈਕਸ਼ਨ ਪਾਸੇ ਕੋਈ ਧਿਆਨ ਹੀ ਨਹੀਂ ਹੁੰਦਾ। ਤਾਂ ਜਿਹੜੇ ਇਲੈਕਸ਼ਨ ਲੜ ਕੇ ਜਿਨ੍ਹਾਂ ਨੇ ਜਿੱਤਣਾ, ਉਹਨਾਂ ਨੂੰ ਪਹਿਲਾਂ ਹੀ ਇਹ ਸ਼ੁਰੂਆਤ ਪਿੰਡਾਂ ਦੇ ਵਿੱਚ ਕਰਨੀ ਚਾਹੀਦੀ ਆ ਕਿ ਜੇ ਵਾਕਈ ਉਹ ਸੋਚਦੇ ਆ ਕਿ ਅਸੀਂ ਪਿੰਡ ਨੂੰ ਇੱਕ ਰੱਖਣਾ ਹੈ ਇਲੈਕਸ਼ਨ ਜਿੱਤ ਕੇ, ਤਾਂ ਫਿਰ ਇਲੈਕਸ਼ਨ ਤੋਂ ਪਹਿਲਾਂ ਹੀ ਜਿੰਨੇ ਵੀ ਪੰਚਾਇਤ ਮੈਂਬਰ ਜਿਹੜਾ ਨੇ ਕਾਗਜ਼ ਭਰੇ ਆ, ਜਿਨ੍ਹਾਂ ਨੇ ਇਲੈਕਸ਼ਨ ਲੜਨਾ, ਉਹ ਪਿੰਡਾਂ ਦੇ ਵਿੱਚ ਪਹਿਲਾਂ ਆਪਣੇ ਪਿੰਡ ਦਾ ਇਕੱਠ ਕਰਨ, ਸਿਆਣੇ ਬੰਦਿਆਂ ਨੂੰ ਨਾਲ ਲੈਣ, ਉਹਨਾਂ ਦੀ ਰਾਏ ਜਾਣਨ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ। ਤੇ ਫਿਰ ਬੰਦਿਆਂ ਦਾ ਇਕੱਠ ਜਦੋਂ ਪਿੰਡ ਦੇ ਵਿੱਚ ਹੁੰਦਾ ਹੈ, ਇਹਦੇ ਨਾਲ ਪਿਆਰ ਵੀ ਬਣਦਾ ਹੈ, ਇਹਦੇ ਨਾਲ ਆਪਸੀ ਪਿਆਰ ਵੀ ਬਣਦਾ ਹੈ। ਤੇ ਜਿਹੜੀ ਕੋਈ ਮਾੜਾ ਮੋਟਾ ਵੈਰ ਵਿਰੋਧ ਹੁੰਦਾ ਨਾ, ਜਦੋਂ ਆਪਾਂ ਰਲ ਕੇ ਬੈਠਦੇ ਹਾਂ ਤੇ ਉਹ ਖਤਮ ਵੀ ਹੋ ਜਾਂਦਾ, ਰੋਸ ਵੀ ਖਤਮ ਹੋ ਜਾਂਦਾ। ਜ਼ਰੂਰੀ ਥੋੜ੍ਹੀ ਹੈ ਕਿ ਸਹਿਮਤੀ ਕਰਨੀ ਆ, ਬਹੁਤ ਵਧੀਆ ਗੱਲ ਆ, ਕਈਆਂ ਪਿੰਡਾਂ ਦੇ ਵਿੱਚ ਸਹਿਮਤੀਆਂ ਹੋਈਆਂ। ਜਿਨ੍ਹਾਂ ਪਿੰਡਾਂ ਦੇ ਵਿੱਚ ਸਹਿਮਤੀਆਂ ਹੋਈਆਂ, ਉਹ ਪਿੰਡਾਂ ਨੂੰ ਸਰਕਾਰ ਨੂੰ ਵਾਕਈ ਇਨਾਮ ਦੇਣਾ ਚਾਹੀਦਾ। ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਨਹੀਂ ਹੋ ਸਕੀਆਂ, ਉਹਨਾਂ ਪਿੰਡਾਂ ਨੂੰ ਵੀ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪੰਚਾਇਤ ਸਹਿਮਤੀ ਨਾਲ ਚੁਣ ਲਈ ਜਾਵੇ। ਪਰ ਜੇ ਕਿਸੇ ਕਾਰਨ ਕਰਕੇ ਇਲੈਕਸ਼ਨ ਦੇ ਵਿੱਚ ਹੀ ਉਤਰ ਕੇ ਪੰਚਾਇਤ ਬਣਨੀ ਹੈ, ਤਾਂ ਫਿਰ ਵੀ ਪੰਚਾਇਤ ਮੈਂਬਰਾਂ ਨੂੰ ਚਾਹੀਦਾ ਕਿ ਤੁਸੀਂ ਜਿਸ ਪਿੰਡ ਦੇ ਵੀ ਸਰਪੰਚ ਪੈਂਚ ਬਣਨਾ ਹੈ, ਉਸ ਪਿੰਡ ਨੂੰ ਨਾਲ ਲੈ ਕੇ ਚੱਲੋ, ਪਹਿਲਾਂ ਹੀ ਨਾਲ ਲੈ ਕੇ ਚੱਲੋ। ਇਹ ਨਹੀਂ ਕਿ ਵੋਟਾਂ ਦੇ ਦਿਨਾਂ ਦੇ ਵਿੱਚ ਤੁਸੀਂ ਨਾਲ ਲੈ ਕੇ ਚੱਲੋ। ਵੋਟਾਂ ਦੇ ਦਿਨਾਂ ਦੇ ਵਿੱਚ ਤਾਂ ਸਾਰੇ ਕੈਂਡੀਡੇਟ ਆਪਣੇ ਨਾਲ ਬੰਦੇ ਲੈ ਕੇ ਪਿੰਡਾਂ ਦੇ ਵਿੱਚ ਘੁੰਮਦੇ ਆ ਕਿ ਮੈਨੂੰ ਵੋਟ ਪਾਇਓ, ਮੈਨੂੰ ਵੋਟ ਪਾਇਓ। 5 ਸਾਲ ਜਿੱਦਾਂ ਹੁਣ ਵੋਟਾਂ ਦੇ ਵਿੱਚ ਆਪਾਂ ਸਹਿਯੋਗ ਚਾਹੁੰਦੇ ਪਿੰਡ ਵਾਲਿਆਂ ਦਾ, 5 ਸਾਲ ਸਰਪੰਚ ਨੂੰ ਚਾਹੀਦਾ, ਪੰਚਾਇਤ ਮੈਂਬਰਾਂ ਨੂੰ ਚਾਹੀਦਾ ਕਿ ਸਿਆਣੇ ਬੰਦਿਆਂ ਨੂੰ, ਪਿੰਡ ਵਾਸੀਆਂ ਨੂੰ ਨਾਲ ਲੈ ਕੇ ਚੱਲਣ।
ਸਲਾਹ ਮਸ਼ਵਰਾ ਲੈਂਦੇ ਰਹਿਣ, ਇਕੱਠ ਪਿੰਡ ਦਾ ਕਰਦੇ ਰਹਿਣ ਮਹੀਨੇ ਦੇ ਮਹੀਨੇ। ਫਿਰ ਇਹਦੇ ਨਾਲ ਜੋ ਵੀ ਸਲਾਹ ਮਸ਼ਵਰਾ ਹੋਏਗਾ, ਜੇ ਜੁੜ ਕੇ ਚੱਲੇਗੀ ਪੰਚਾਇਤ ਪਿੰਡਾਂ ਦੇ ਨਾਲ, ਆਪਣੇ ਪਿੰਡ ਵਾਸੀਆਂ ਨਾਲ, ਭਾਈਚਾਰੇ ਨਾਲ, ਤੇ ਪੰਚਾਇਤ ਵੀ ਵਧੀਆ ਚੱਲੇਗੀ, ਦੁਨੀਆ ਵੀ ਸੌਖੀ ਰਹੇਗੀ।
ਕਿਸੇ ਟਾਈਮ ਤੁਸੀਂ ਵੀ ਪੰਚਾਇਤ ਦੇ ਵਿੱਚ ਰਹੇ ਆ ਤੇ ਕਿੱਦਾਂ ਦਾ ਤੁਹਾਡਾ ਤਜਰਬਾ ਰਿਹਾ?
ਜੀ, ਦੇਖੋ, ਮੇਰਾ ਤਜਰਬਾ ਜਿਹੜਾ ਰਿਹਾ, ਮੈਂ ਜੇ ਆਪਣੇ ਤੋਂ ਦੱਸਾਂ ਤਾਂ ਮੈਂ ਤਾਂ ਮੰਨ ਲਓ ਜਾਣੀ ਕਿ ਸਮਝੂੰਗਾ ਕਿ ਪੰਚਾਇਤ ਦੇ ਵਿੱਚ ਆਉਣਾ ਮੇਰੀ ਇੱਕ ਭੁੱਲ ਸੀ। ਮੇਰੇ ਮਿਸਜ ਪਹਿਲਾਂ ਪਿੰਡ ਦੇ ਸਰਪੰਚ ਬਣੇ। ਸੋਚ ਤਾਂ ਇਹ ਸੀ ਕਿ ਜਿੱਦਾਂ ਅਸੀਂ ਪਹਿਲਾਂ ਸੇਵਾ ਕਰਦੇ ਹਾਂ, ਸ਼ਾਇਦ ਪੰਚਾਇਤ ਮੈਂਬਰ ਬਣ ਕੇ ਜਾਂ ਸਰਪੰਚ ਬਣ ਕੇ ਪਿੰਡ ਦੀ ਅਸੀਂ ਵਧੀਆ ਸੇਵਾ ਕਰ ਸਕਦੇ ਹਾਂ। ਪਰ ਸੇਵਾ ਕਰਨੇ ਦਾ ਮਨ ਤਾਂ ਸੀ, ਪਰ ਮੈਂ ਜੋ ਦੇਖਿਆ, ਅਨੁਭਵ ਕੀਤਾ ਕਿ ਸੰਯੋਗ ਬਹੁਤ ਘੱਟ ਮਿਲੇ, ਵਿਰੋਧ ਹੀ ਜ਼ਿਆਦਾ ਦੇਖਣੇ ਨੂੰ ਮਿਲਿਆ। ਐਵੇਂ ਹੀ ਰੌਲਾ ਪੈਂਦਾ ਰਿਹਾ ਕਿ ਇੱਧਰੋਂ ਆਹ ਹੋ ਗਿਆ, ਇੱਧਰੋਂ ਆਹ ਹੋ ਗਿਆ। ਉਹ ਤਾਂ ਪਰਮਾਤਮਾ ਜਾਣਦਾ ਕਿ ਅਸੀਂ ਕੀਤਾ ਜਾਂ ਨਹੀਂ ਕੀਤਾ। ਸੋਚ ਸੀਗੀ ਇੱਕ ਕਿ ਪਿੰਡ ਦੇ ਵਿੱਚ ਪਿੰਡ ਦੇ ਸਮਝੌਤੇ ਪਿੰਡ ਦੇ ਵਿੱਚ ਨਿਬੜਨ, ਜਿੰਨੇ ਵੀ ਮਸਲੇ ਪਿੰਡ ਦੇ ਆ ਉਹ ਪਿੰਡ ਦੇ ਵਿੱਚ ਬੈਠ ਕੇ ਨਿਬੇੜੇ ਜਾਣ, ਸਰਕਾਰੀ ਦਰਬਾਰੇ ਕਿਸੇ ਨੂੰ ਨਾ ਭੇਜਿਆ ਜਾਵੇ। ਕੋਈ ਕੋਈ ਮਸਲਾ ਹੁੰਦਾ ਜਿਹੜਾ ਸਰਕਾਰ ਦੀ ਸਪੋਰਟ ਲੈ ਕੇ ਵੀ ਆਪਾਂ ਕਰਨਾ ਹੁੰਦਾ, ਕਿਉਂਕਿ ਸਾਰੇ ਫੈਸਲੇ ਵੀ ਆਪਾਂ ਪੰਚਾਇਤਾਂ ਵਾਲੇ ਨਹੀਂ ਕਰਾ ਸਕਦੇ। ਪਰ ਬਹੁਤ ਛੋਟੇ ਛੋਟੇ ਮਸਲੇ ਹੁੰਦੇ ਆ ਪਿੰਡਾਂ ਦੇ ਵਿੱਚ, ਭਾਈਚਾਰਕ ਉਹਨਾਂ ਨਾਲ ਆਪਸ ਵਿੱਚ ਥੋੜ੍ਹਾ ਥੋੜ੍ਹਾ ਮਨ ਮੁਟਾਵ ਹੁੰਦਾ, ਛੋਟੀਆਂ ਛੋਟੀਆਂ ਸ਼ਿਕਾਇਤਾਂ ਹੁੰਦੀਆਂ। ਸੂਝਵਾਨ ਪੰਚਾਇਤ ਇਹ ਮਸਲੇ ਪਿੰਡ 'ਚ ਬੈਠ ਕੇ ਨਿਬੇੜ ਸਕਦੀ ਆ। ਬਾਕੀ ਜਿਹੜਾ ਸਾਡਾ ਤਜਰਬਾ ਰਿਹਾ, ਸ਼ਾਇਦ ਮੰਨ ਲਓ ਜਾਣੀ ਕਿ ਪਿੰਡ ਵਾਲੇ ਜਾਣਦੇ ਹੋਣਗੇ ਜਿਨ੍ਹਾਂ ਦੀਆਂ ਸੇਵਾਵਾਂ ਅਸੀਂ ਨਿਭਾਈਆਂ। ਕਈ ਲੋਕ ਹੁਣ ਗੱਲਾਂ ਵੀ ਕਰਦੇ ਆ ਕਿ ਜਦੋਂ ਬਾਬਾ ਜੀ ਦੀ ਪੰਚਾਇਤ ਸੀ, ਬਾਬਾ ਜੀ ਦੀ ਮਿਸਲ ਸਰਪੰਚ ਸੀ, ਬਹੁਤ ਚੰਗਾ ਮਾਹੌਲ ਸੀ, ਬਹੁਤ ਸੋਹਣਾ ਸੀ, ਕਿਉਂਕਿ ਬੈਠਦੇ ਸੀ ਆਪਾਂ, ਹਰ ਮਹੀਨੇ ਸਾਡੀ ਮੀਟਿੰਗ ਹੁੰਦੀ ਸੀ, ਅਸੀਂ ਪਿੰਡ ਵਾਲਿਆਂ ਨੂੰ ਨਾਲ ਲੈ ਕੇ ਚੱਲੇ। ਹਰ ਮਸਲਾ ਜੋ ਵੀ ਕੀਤਾ, ਕਿਤੇ ਵੀ ਕੀਤਾ। ਉਸ ਵੇਲੇ ਗ੍ਰਾਂਟਾਂ ਵੀ ਛੋਟੀਆਂ ਛੋਟੀਆਂ ਮਿਲਦੀਆਂ ਸੀ, ਕੋਈ ਏਡੀ ਵੱਡੀ ਗ੍ਰਾਂਟ ਵੀ ਨਹੀਂ ਸੀ ਮਿਲਦੀ ਕਿ ਬਹੁਤ ਵੱਡਾ ਪਿੰਡ ਦਾ ਵਿਕਾਸ ਕਰ ਦਿੱਤਾ ਜਾਵੇ। 50,000 ਦੀ ਗ੍ਰਾਂਟ, 25,000 ਦੀ ਗ੍ਰਾਂਟ, ਲੱਖ ਦੀ ਗ੍ਰਾਂਟ, 1.25 ਲੱਖ ਦੀ ਗ੍ਰਾਂਟ, 1.5 ਲੱਖ ਦੀ ਗ੍ਰਾਂਟ, ਇੱਥੇ ਤੱਕ ਹੀ ਆਉਂਦੀ ਸੀ। ਅਤੇ ਜਿੰਨਾ ਵੀ ਹੋ ਸਕਿਆ ਉਹ ਪਿੰਡ ਦਾ ਜੋ ਵੀ ਆਪਾਂ ਬਣਾਉਣਾ ਹੁੰਦਾ ਨਾ ਪਿੰਡ ਦਾ, ਉਹ ਬਣਾਉਂਦੀ ਤਾਂ ਸਰਕਾਰ ਹੀ ਆ। ਅਤੇ ਜਿੰਨਾ ਕੁ ਫਿਰ ਪੰਚਾਇਤ ਨੂੰ ਸਰਕਾਰ ਸਹਿਯੋਗ ਕਰਦੀ ਆ, ਜਿੰਨੀਆਂ ਵੱਡੀਆਂ ਗ੍ਰਾਂਟਾਂ ਦਿੰਦੀ ਆ, ਉੱਡਾ ਵੱਡਾ ਵਿਕਾਸ ਵੀ ਹੁੰਦਾ। ਬਾਕੀ ਛੋਟਾ ਮੋਟਾ ਤਾਂ ਸਾਰਿਆਂ ਕੋਲੋਂ ਸਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲ ਹੁੰਦਾ। ਲੇਕਿਨ ਮੇਰਾ ਜੋ ਤਜਰਬਾ ਸੀ, ਮੈਂ ਤਾਂ ਮੰਨ ਲਓ ਜਾਣੀ ਕਿ ਪਹਿਲਾਂ ਆਪਣੇ ਮਿਸਜ ਮੇਰੇ ਪਿੰਡ ਦੇ ਸਰਪੰਚ ਰਹੇ। ਜਿਹੜੀ ਮੈਂ 2.5 ਸਾਲਾਂ ਦੇ ਵਿੱਚ ਸਿੱਖਿਆ, ਜੋ ਤੁਸੀਂ ਪੁੱਛਿਆ ਕਿ ਤੁਸੀਂ ਪੰਚਾਇਤ ਦੇ ਵਿੱਚੋਂ ਕੀ ਸਿੱਖਿਆ, ਜੋ ਮੈਂ ਅਨੁਭਵ ਕੀਤਾ, ਲੋਕ ਤਾਂ 5-5 ਸਾਲ ਸਰਪੰਚੀ ਕਰਕੇ ਪੰਚਾਇਤ ਮੈਂਬਰ ਬਣ ਕੇ ਫਿਰ ਵੀ ਉਹਨਾਂ ਦੀ ਸੋਚ ਹੁੰਦੀ ਕਿ ਅੱਗੇ ਵੀ ਸਰਪੰਚ ਮੈਂ ਹੀ ਬਣਾ, ਅੱਗੇ ਵੀ ਸਰਪੰਚ ਮੈਂ ਹੀ ਬਣਾ। ਲੇਕਿਨ ਮੈਂ, ਪਿੰਡ ਵਾਸੀ ਜਾਣਦੇ ਆ ਕਿ 2.5 ਸਾਲਾਂ ਬਾਅਦ ਪਿੰਡ ਦਾ ਇਕੱਠ ਕੀਤਾ ਸੀ ਔਰ ਪਿੰਡ ਦਾ ਇਕੱਠ ਕਰਕੇ ਹੱਥ ਜੋੜ ਦਿੱਤੇ ਸੀ ਕਿ ਮੈਂ ਪੰਚਾਇਤ ਜਿੰਨਾ ਚਿਕਰ ਕਰਨੀ ਸੀ ਕਰ ਲਈ, ਜਿੰਨਾ ਚਿਕਰ ਸਰਪੰਚੀ ਸੀ ਕਰਨੀ ਕਰ ਲਈ, ਹੁਣ ਮੈਂ ਸਰਪੰਚੀ ਛੱਡਣੇ ਲਈ ਤਿਆਰ ਹਾਂ, ਜਿਹਨੂੰ ਚਾਹੀਦੀ ਸਰਪੰਚੀ ਤੁਸੀਂ ਲੈ ਲਓ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਕਿਸੇ ਕਾਰਨ ਕਰਕੇ ਮੇਰੇ ਘਰ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਗਏ। 5 ਸਾਲ ਅਸੀਂ ਉਹ ਵੀ ਡਿਊਟੀ ਨਿਭਾਈ, ਲੇਕਿਨ ਉਸ ਤੋਂ ਬਾਅਦ ਦੇ ਵਿੱਚ ਜੋ ਅਸੀਂ ਸਿੱਖਿਆ ਤੇ ਅਸੀਂ ਤਾਂ ਇਹੀ ਸਿੱਖਿਆ ਕਿ ਸਾਡਾ ਆਉਣੇ ਵਾਲਾ ਪਰਿਵਾਰ, ਸਾਡਾ ਕੋਈ ਵੀ ਅੱਗੇ ਜੀਵ ਪੰਚਾਇਤ ਮੈਂਬਰ ਨਹੀਂ ਬਣੇਗਾ, ਸਰਪੰਚ ਨਹੀਂ ਪਿੰਡ ਦਾ ਬਣੇਗਾ। ਸੇਵਾਦਾਰ ਜ਼ਰੂਰ ਬਣਾਂਗੇ, ਸੇਵਾਦਾਰ ਬਣ ਕੇ ਪਿੰਡ ਦੀ ਸੇਵਾ ਕਰਾਂਗੇ, ਇਲਾਕੇ ਦੀ ਸੇਵਾ ਕਰਾਂਗੇ, ਦੇਸ਼ ਦੀ ਸੇਵਾ ਕਰਾਂਗੇ।
ਤੁਸੀਂ ਗੱਲ ਕੀਤੀ ਸੇਵਾ ਦੀ।
ਜੀ।
ਹਰ ਜਿਹੜਾ ਸਰਪੰਚ ਬਣਦਾ ਆ, ਲੱਖਾਂ ਰੁਪਏ ਲਾ ਕੇ ਸਰਪੰਚ ਬਣ ਰਿਹਾ ਤੇ ਮੈਂ ਪਿੰਡ ਦੀ ਸੇਵਾ ਕਰਨੀ ਚਾਹੁੰਦਾ।
ਜੀ।
ਪਰ ਸਰਪੰਚ ਬਣਨ ਤੋਂ ਬਾਅਦ ਪੱਲਿਓਂ ਇੱਕ ਪੰਜੀ ਨਹੀਂ ਲਾਉਂਦੇ।
ਦੇਖੋ, ਵੋਟਾਂ ਦੇ ਦਿਨਾਂ ਦੇ ਵਿੱਚ ਚਾਹੇ ਸਰਪੰਚ ਲੱਖਾਂ ਲਾ ਦੇਵੇ, ਚਾਹੇ ਲੱਖਾਂ ਤੋਂ ਵੱਧ ਲਾ ਦੇਵੇ, ਜਦੋਂ ਲਾਲਸਾ ਹੁੰਦੀ ਹੈ ਨਾ ਕਿ ਮੈਂ ਸਰਪੰਚ ਬਣਨਾ, ਚਲੋ ਕੋਈ ਗੱਲ ਨਹੀਂ, ਖਰਚਾ ਕਰਦੇ ਹਾਂ, ਪਰ ਸਰਪੰਚ ਨੇ ਤਾਂ ਖਰਚਾ ਕਰਨਾ, ਪੰਚਾਇਤ ਮੈਂਬਰਾਂ ਤੇ ਤਾਂ ਖਰਚਾ ਕਰਨਾ ਕੁਛ ਬਣਨੇ ਲਈ, ਉਹਨਾਂ ਨੇ ਆਪਣੇ ਬਣਨੇ ਲਈ ਖਰਚਾ ਕਰਨਾ ਹੁੰਦਾ। ਪਿੰਡ ਵਾਸੀਆਂ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਸਰਪੰਚ ਹੁਣ ਖੁੱਲ੍ਹ ਕੇ ਖਰਚਾ ਕਰਦਾ, ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਤਾਂ ਖੁੱਲ੍ਹਾ ਖਾਣ, ਖੁੱਲ੍ਹਾ ਪੀਣ ਇਹ ਚੱਲੇਗਾ, ਪਰ ਇੱਕ ਗੱਲ ਸੋਚੋ, ਜਰਾ ਧਿਆਨ ਦੇ ਕੇ ਸੋਚਿਓ, ਸਾਰੇ ਪਿੰਡਾਂ ਵਾਲੇ ਸੋਚ ਲੈਣ ਕਿ ਆਹ ਜਿਹੜੇ 10-15 ਦਿਨ ਆ ਇਲੈਕਸ਼ਨ ਦੇ, ਇਹਦੇ ਵਿੱਚ ਸ਼ਾਇਦ ਕੋਈ ਸਰਪੰਚ ਵੱਲੋਂ ਪਾਰਟੀ ਸ਼ਾਰਟੀ ਵੀ ਰੱਖੀ ਜਾਵੇ, ਪਿੰਡ ਦੇ ਪੰਚਾਇਤ ਮੈਂਬਰ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਸੇਵਾ ਲੈ ਕੇ ਖੜ੍ਹੇ ਹੋਣ ਪਿੰਡ ਵਾਸੀਆਂ ਵਾਲੇ ਕਿ ਆਓ ਜੀ, ਸੇਵਾ ਪਾਣੀ ਤਿਆਰ ਹੈ, ਤੁਸੀਂ ਸਾਡਾ ਸਹਿਯੋਗ ਕਰੋ। ਪਰ ਜਦੋਂ ਵੋਟਾਂ ਜਿਸ ਦਿਨ ਨਿਬੜ ਗਈਆਂ, ਉਸ ਦਿਨ ਜਦੋਂ ਵੋਟਾਂ ਦੇ ਉੱਤੇ ਕਿਸੇ ਦੀ ਸਰਪੰਚ ਦੀ, ਪੈਂਚ ਦੀ ਜਿੱਤ ਹੋ ਜਾਂਦੀ ਆ, ਉਸ ਵੇਲੇ ਤਾਂ ਪਾਰਟੀ ਹੁੰਦੀ ਆ ਦੂਸਰੇ ਤੀਸਰੇ ਦਿਨ। ਤਾਂ ਜਰਾ ਸੋਚ ਕੇ ਦੇਖਿਓ, ਬਾਅਦ ਦੇ ਵਿੱਚ ਵੀ ਕੋਈ ਪਿੰਡਾਂ ਵਾਲਾ ਸਰਪੰਚ ਜਾਂ ਪੰਚਾਇਤ ਮੈਂਬਰ ਪਿੰਡਾਂ ਵਾਲਿਆਂ ਲਈ ਪਾਰਟੀਆਂ ਕਰਦੇ ਆ, ਪਿੰਡਾਂ ਵਾਲਿਆਂ 'ਤੇ ਖਰਚਾ ਕਰਦੇ ਆ, ਪਿੰਡਾਂ ਵਾਲਿਆਂ ਦੇ ਉੱਤੇ ਖੁੱਲ੍ਹਾ ਖਾਣ ਪੀਣ ਚਲਾਉਂਦੇ ਆ? ਬਾਅਦ ਦੇ ਵਿੱਚ ਕਿਸੇ ਨੇ ਨਹੀਂ ਬਾਤ ਪੁੱਛਣੀ ਹੁੰਦੀ। ਇਸ ਕਰਕੇ ਇਸ ਵੇਲੇ ਜੋ ਸੇਵਾ ਹੋ ਰਹੀ ਆ ਨਾ, ਚਾਹੇ ਕੋਈ ਲੱਖ ਦੀ ਕਰੇ, ਚਾਹੇ ਕੋਈ 2 ਲੱਖ ਦੀ ਕਰੇ, ਖਰਚਾ ਦੇਖ ਕੇ ਵੋਟ ਨਾ ਪਾਵੇ ਕੋਈ ਵੀ। ਬਸ ਜੇ ਵੋਟ ਦੇਣੀ ਆ ਨਾ, ਤਾਂ ਉਸ ਸਰਪੰਚ ਨੂੰ ਚੁਣੋ, ਉਸ ਪੰਚਾਇਤ ਨੂੰ ਚੁਣੋ, ਜਿਹੜੀ ਪੰਚਾਇਤ ਬਾਅਦ ਦੇ ਵਿੱਚ ਥਾਣਿਆਂ ਦੇ ਵਿੱਚ ਮਸਲੇ ਲਿਜਾ ਕੇ ਲੋਕਾਂ ਦਾ ਸੌਦਾ ਕਰਾਵੇ, ਹੋਰ ਕਿਸੇ ਜਗ੍ਹਾ 'ਤੇ ਜਾ ਕੇ ਜਦੋਂ ਵੀ ਫੈਸਲਾ ਹੋਵੇ ਫਿਰ ਲੋਕਾਂ ਤੋਂ ਪੈਸੇ ਟੋਲਦੇ ਫਿਰਨ। ਪੰਚਾਇਤ ਬਿਲਕੁਲ ਸਾਫ਼ ਸੁਥਰੀ ਚੁਣੋ, ਪੰਚਾਇਤ ਬਿਲਕੁਲ ਨਿਰੋਲ ਚੁਣੋ ਔਰ ਪੰਚਾਇਤ ਦੇ ਵਿੱਚ ਕਿਸੇ ਤਰ੍ਹਾਂ ਦੀ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਪਾਰਟੀਬਾਜ਼ੀ ਤੋਂ ਰਹਿਤ ਪੰਚਾਇਤ ਚੁਣੋ। ਇਹ ਨਾ ਹੋਵੇ ਕਿ ਤੁਸੀਂ ਸਰਪੰਚ ਚੁਣ ਲਓ ਕਿਸੇ ਪਾਰਟੀ ਦਾ ਤੇ ਬਾਅਦ ਦੇ ਵਿੱਚ ਫਿਰ ਉੱਥੇ ਵਿਤਕਰਾ ਹੁੰਦਾ, ਦੂਸਰੀਆਂ ਪਾਰਟੀਆਂ ਦੇ ਉੱਤੇ ਉਹ ਸਰਪੰਚ ਹਾਵੀ ਰਹਿੰਦਾ, ਤਾਂ ਪਿੰਡ ਵਾਲਿਆਂ ਨੂੰ ਪ੍ਰੋਬਲਮ ਦੇ ਵਿੱਚ ਹੁੰਦੀ ਆ, ਪਬਲਿਕ ਬਿਲਕਦੀ ਫਿਰਦੀ ਆ ਤੇ ਸਰਪੰਚ ਸਾਹਿਬ ਸੋਚੀ ਜਾਂਦੇ ਕਿ ਮੈਂ ਤਾਂ ਇਸ ਪਾਰਟੀ ਨਾਲ ਸੰਬੰਧ ਰੱਖਦਾ ਹਾਂ।
ਜਾਂ ਫਿਰ ਪੰਚਾਇਤਾਂ ਜ਼ਿਆਦਾ ਕਰਕੇ ਕੀ ਕਰਦੀਆਂ ਕਿ ਜਿਨ੍ਹਾਂ ਨੇ ਵੋਟਾਂ ਦੇ ਵਿੱਚ ਸਰਪੰਚਾਂ ਦਾ, ਪੈਂਚਾਂ ਦਾ ਸਹਿਯੋਗ ਕੀਤਾ ਹੁੰਦਾ, ਉਹ ਤਾਂ ਉਹਨਾਂ ਦੇ ਚਹੇਤੇ ਬਣ ਜਾਂਦੇ ਆ। ਤਾਂ ਜਿਹੜੇ ਉਹਨਾਂ ਨੂੰ ਲੱਗੇ ਹੁੰਦੇ ਕਿ ਇਹਨਾਂ ਨੇ ਵੋਟਾਂ ਸਾਨੂੰ ਨਹੀਂ ਪਾਈਆਂ, ਉਹਨਾਂ ਦੇ ਪੂਰੀ 5 ਸਾਲ ਪੰਚਾਇਤ ਵੱਖ ਹੋ ਕੇ ਖੜ੍ਹੀ ਹੁੰਦੀ ਆ, ਉਹਨਾਂ ਦੇ ਹੱਕ 'ਚ ਕਦੀ ਫੈਸਲਾ ਨਹੀਂ ਦਿੰਦੀ। ਸੋ ਪੰਚਾਇਤ ਨੂੰ ਚਾਹੀਦਾ ਕਿ ਜਿਸ ਪਿੰਡ ਦੀ ਵੀ ਪੰਚਾਇਤ ਬਣੇ, ਉਹ ਪੂਰੇ ਪਿੰਡ ਦੀ ਪੰਚਾਇਤ ਹੁੰਦੀ ਆ। ਸਾਰਾ ਪਿੰਡ ਉਹਦਾ ਪਰਿਵਾਰ ਹੁੰਦਾ, ਸਾਰੇ ਪਿੰਡ ਉਹਦੇ ਘਰ ਦੇ ਮੈਂਬਰ ਹੁੰਦੇ ਆ। ਸਾਰਿਆਂ ਨੂੰ ਜਦੋਂ ਵੀ ਕੁਛ ਦੇਣਾ ਹੋਵੇ, ਬਰਾਬਰ ਦਾ ਇਨਸਾਫ ਦੇਵੇ, ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਇਹ ਹੱਥ ਜੋੜ ਕੇ ਬੇਨਤੀ ਹੈ ਜੀ। ਪੰਚਾਇਤ ਕੋਈ ਮਾੜੀ ਨਹੀਂ, ਲੇਕਿਨ ਪੰਚਾਇਤ ਦੀ ਦੌਰ ਦਿਸ਼ਾ ਜਿਹੜੀ ਆ, ਜਿਹੜਾ ਸੰਦੇਸ਼ ਆ, ਉਹ ਸਾਰਿਆਂ ਦਾ ਸਾਂਝਾ ਹੋਵੇ। ਪਿੰਡ ਉਹਦਾ ਪੂਰਾ ਆਪਣਾ ਹੁੰਦਾ
ਬਾਬਾ, ਇੱਕ ਗੱਲ ਹੋਰ।
ਜੀ।
ਅੱਗੇ ਸਰਪੰਚ ਜਾਂਦਾ ਸੀਗਾ ਵੀ ਇਹ ਕੋਈ ਵੀ ਧਿਰ ਆ ਥਾਣੇ ਨਾ ਪਹੁੰਚੇ।
ਜੀ।
ਪਰ ਅੱਜ ਕੱਲ੍ਹ ਸਰਪੰਚ ਦੇਖਣ ਜਾਂਦੇ ਵੀ ਇੱਕ ਧਿਰ ਦੇ ਵੱਲ ਤੁਰਿਆ ਹੁੰਦਾ ਥਾਣੇ।
ਜੀ ਜੀ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਤਾਂ ਫਿਰ ਮੰਨ ਲਓ ਜਾਣੀ ਕਿ ਨਾਇਨਸਾਫੀ ਹੋਈ ਹੈ ਨਾ। ਜਦੋਂ ਮੰਨ ਲਓ ਮੈਂ ਤਾਂ ਪਹਿਲਾਂ ਹੀ ਗੱਲ ਕਰ ਚੁੱਕਾ ਕਿ ਸਰਪੰਚ ਵਾਸਤੇ ਜਦੋਂ ਕੋਈ ਪੰਚਾਇਤ ਵਾਸਤੇ ਇਸ ਤਰ੍ਹਾਂ ਦੀ ਸੋਚ ਬਣ ਜਾਵੇ ਕਿ ਆਹ ਬੰਦੇ ਮੇਰੇ ਖਾਸ ਆ, ਇਹਨਾਂ ਦੇ ਮੈਂ ਨਾਲ ਚੱਲਣਾ, ਜਿਹੜੇ ਦੂਸਰਾ ਪਾਸਾ ਬੰਦਾ ਖੜ੍ਹਾ, ਫਿਰ ਉਹ ਇਨਸਾਫ ਤੋਂ ਵਾਂਝਾ ਰਹਿ ਜਾਂਦਾ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਨਹੀਂ ਕਰਨਾ ਚਾਹੀਦਾ। ਬਹੁਤ ਸੂਝਵਾਨ ਬੰਦਾ ਸਮਝ ਕੇ ਪਬਲਿਕ ਆਪਣਾ ਸਰਪੰਚ ਬਣਾਉਂਦੀ ਹੈ। ਸਰਪੰਚ ਦੇ ਉੱਤੇ, ਪੰਚਾਇਤ ਦੇ ਉੱਤੇ ਪਿੰਡ ਵਾਲਿਆਂ ਨੂੰ ਬਹੁਤ ਵੱਡਾ ਮਾਣ ਹੁੰਦਾ ਕਿ ਇਹ ਸਾਡੇ ਪਿੰਡ ਦੀ ਪੰਚਾਇਤ ਆ। ਦੁੱਖ ਸੁੱਖ ਵੇਲੇ ਸਾਡੇ ਇਹ ਨਾਲ ਖੜ੍ਹੇ ਹੋਣਗੇ, ਦੁੱਖ ਸੁੱਖ ਵੇਲੇ ਇਹ ਸਾਡੇ ਭਰਾ ਬਣ ਕੇ ਸਾਡਾ ਸਾਥ ਦੇਣਗੇ। ਅਤੇ ਜਦੋਂ ਫਿਰ ਪੰਚਾਇਤ ਹੀ ਨਹੀਂ ਕਿਸੇ ਨੂੰ ਨਾਲ ਲੈ ਕੇ ਚੱਲਦੀ, ਪੰਚਾਇਤ ਹੀ ਨਹੀਂ ਕਿਸੇ ਨਾਲ ਇਨਸਾਫ ਕਰਦੀ, ਪੰਚਾਇਤ ਹੀ ਨਹੀਂ ਕਿਸੇ ਦਾ ਹੌਸਲਾ ਅਫਜ਼ਾਈ ਕਰਦੀ, ਤਾਂ ਜਦੋਂ ਫਿਰ ਕਿਸੇ ਨੂੰ ਪਬਲਿਕ ਨੂੰ ਥਾਣਿਆਂ ਦੇ ਵਿੱਚ ਲੈ ਕੇ ਜਾਂਦੇ ਆ, ਅਤੇ ਉਸ ਵੇਲੇ ਪਤਾ ਫਿਰ ਕੀ ਹੁੰਦਾ? ਜਦੋਂ ਇੱਕ ਦੂਸਰੇ ਦੇ ਉੱਤੇ ਐਲੀਗੇਸ਼ਨ ਲੱਗਦੇ, ਪੰਚਾਇਤ ਦੀ ਮੌਜੂਦਗੀ 'ਚ ਲੱਗਦੇ, ਥਾਣੇ ਦੀ ਮੌਜੂਦਗੀ 'ਚ ਲੱਗਦੇ, ਅਤੇ ਚਲੋ ਬਾਕੀ ਤਾਂ ਕੋਈ ਗੱਲ ਨਹੀਂ ਹੁੰਦੀ, ਪਰ ਇਹਦੇ ਨਾਲ ਵੈਰ ਵਿਰੋਧ ਵੱਧ ਜਾਂਦਾ, ਫਿਰ ਪਾਰਟੀਆਂ ਬਣ ਜਾਂਦੀਆਂ ਪਿੰਡ ਦੇ ਵਿੱਚ, ਅਤੇ ਪਿੰਡ ਦੇ ਵਿੱਚੋਂ ਫਿਰ ਵੈਰ ਨਹੀਂ ਕਦੀ ਖਤਮ ਹੁੰਦਾ। ਇਸ ਕਰਕੇ ਪੰਚਾਇਤ ਨੂੰ ਜਦੋਂ ਵੀ ਸੋਚਣਾ ਚਾਹੀਦਾ, ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖਣਾ ਚਾਹੀਦਾ, ਆਪਣੇ ਪਰਿਵਾਰ ਦੀ ਨਿਗਾਹ ਨਾਲ ਦੇਖਣਾ ਚਾਹੀਦਾ। ਔਰ ਸਰਪੰਚ ਤਾਂ ਸਾਰਿਆਂ ਦਾ ਸਾਂਝਾ ਹੁੰਦਾ। ਸਰਪੰਚ ਕੋਈ ਇੱਕ ਮੁਹੱਲੇ ਦਾ ਨਹੀਂ ਬਣਦਾ, ਜਾਂ ਅੱਧੇ ਪਿੰਡ ਦਾ ਨਹੀਂ ਬਣਦਾ, ਜਾਂ ਕਿਸੇ ਬਰਾਦਰੀ ਨੂੰ ਛੱਡ ਕੇ ਨਹੀਂ ਬਣਦਾ। ਜਿੰਨੀਆਂ ਪਿੰਡ ਦੇ ਵਿੱਚ ਬਰਾਦਰੀਆਂ ਰਹਿੰਦੀਆਂ, ਜਿੰਨੇ ਧਰਮ ਰਹਿੰਦੇ, ਜਿੰਨੀ ਵੀ ਜਨਸੰਖਿਆ ਹੁੰਦੀ ਪਿੰਡ ਦੀ, ਜਿੰਨੇ ਵੀ ਵੋਟਰ ਹੁੰਦੇ, ਸਾਰਿਆਂ ਦਾ ਸਰਪੰਚ ਤਾਂ ਇੱਕੋ ਹੀ ਹੁੰਦਾ, ਪੰਚਾਇਤ ਤਾਂ ਇੱਕੋ ਹੀ ਹੁੰਦੀ ਹੈ। ਇਸ ਕਰਕੇ ਪੰਚਾਇਤ ਨੂੰ ਵੀ ਹੱਥ ਜੋੜ ਕੇ ਬੇਨਤੀ ਕਿ ਸਾਰਿਆਂ ਨਾਲ ਫਰਕ ਨਾ ਕਰਿਆ ਕਰੋ ਜੀ, ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਕਰੋ। ਮਸਲੇ ਸਾਰੇ ਦੁਬਾਰ ਕੀ ਫੇਰ ਮੈਂ ਕਹਿੰਦਾ ਕਿ ਜਿੰਨੇ ਵੀ ਮਸਲੇ ਹੋਣ, ਉਹ ਪਿੰਡ 'ਚ ਬੈਠ ਕੇ ਨਿਬੇੜੇ ਜਾਣ।
ਤੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਸਰਪੰਚ ਨੂੰ ਚੁਣਨਾ ਚਾਹੀਦਾ ਸਾਨੂੰ?
ਵਧੀਆ ਸਰਪੰਚ ਚੁਣੋ, ਤੁਸੀਂ ਜਾਣਦੇ ਆ ਜਿਹੜੇ ਜਿੱਦਾਂ ਹਰ ਪਿੰਡ ਦੇ ਵਿੱਚ ਜਿਹੜੇ ਕੈਂਡੀਡੇਟ ਖੜ੍ਹੇ ਆ, ਤੁਸੀਂ ਪਹਿਲਾਂ ਉਹਨਾਂ ਨੂੰ ਜਾਣਦੇ ਹੀ ਆ ਕਿ ਕਿੱਦਾਂ ਦੇ ਆ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੈ। ਪਿੰਡਾਂ ਵਾਲਿਆਂ ਨੂੰ ਪਤਾ ਹੁੰਦਾ ਕਿ ਜਿਹੜੇ ਪੰਚਾਇਤ ਮੈਂਬਰ ਜਿਹੜੇ ਚੋਣ ਦੇ ਵਿੱਚ ਉਤਰੇ ਆ, ਉਹ ਸਹੀ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੇ ਹਨ, ਇਮਾਨਦਾਰ ਹਨ, ਬੇਈਮਾਨ ਹਨ, ਹੇਰਾ ਫੇਰੀਆਂ ਵਾਲੇ ਹਨ, ਪਰਮਾਤਮਾ ਦਾ ਨਾਂ ਲੈਣੇ ਵਾਲੇ ਹਨ, ਲੋਕਾਂ ਨੂੰ ਨਾਲ ਲੈ ਕੇ ਚੱਲਣੇ ਵਾਲੇ ਹਨ ਜਾਂ ਲੋਕਾਂ ਨਾਲ ਮੱਲ ਨਹੀਂ ਲੈ ਕੇ ਚੱਲਣੇ ਵਾਲੇ, ਲੋਕਾਂ ਨਾਲ ਸੰਯੋਗ ਕਰ ਸਕਦੇ ਜਾਂ ਨਹੀਂ ਕਰ ਸਕਦੇ। ਪਿੰਡ ਵਾਲੇ ਪਰੀ ਜਾਣਦੇ ਹੁੰਦੇ ਸਾਰਿਆਂ ਨੂੰ, ਕਿਉਂਕਿ ਪੰਚਾਇਤ ਕੋਈ ਬਾਹਰੋਂ ਥੋੜ੍ਹੀ ਹੁੰਦੀ। ਪਿੰਡ ਦੇ ਬੰਦੇ ਪੰਚਾਇਤ ਮੈਂਬਰ ਬਣਦੇ, ਪਿੰਡ ਦੇ ਬੰਦੇ ਨੇ ਸਰਪੰਚ ਬਣਨਾ ਹੁੰਦਾ, ਤਾਂ ਪਿੰਡਾਂ ਵਾਲੇ ਸਾਰੇ ਜਾਣਦੇ ਆ। ਫਿਰ ਜਦੋਂ ਵੀ ਚੋਣ ਕਰਨੀ ਆ, ਫਿਰ ਵਧੀਆ ਦੀ ਕਰੋ। ਜਿਹੜਾ ਚੰਗਾ ਆ, ਇਮਾਨਦਾਰ ਆ, ਸੱਚਾ ਆ, ਸੱਚੇ ਨੂੰ ਸੱਚਾ ਕਵੇ, ਝੂਠੇ ਨੂੰ ਝੂਠਾ ਕਵੇ, ਸਾਰੇ ਪਿੰਡ ਨੂੰ ਨਾਲ ਲੈ ਕੇ ਫੈਸਲਾ ਕਰੇ। ਜਦੋਂ ਪੰਚਾਇਤ ਫੈਸਲਾ ਕਰਦੀ ਹੈ, ਕਦੀ ਹੋ ਹੀ ਨਹੀਂ ਸਕਦਾ ਕਿ ਫੈਸਲਾ ਨਾ ਸਿਰੇ ਚੜ੍ਹੇ। ਅਗਰ ਪੰਚਾਇਤ 10 ਬੰਦੇ ਪਿੰਡ ਦੇ ਜਿਹੜੇ ਜ਼ਿੰਮੇਵਾਰ ਹੋਰ ਹੁੰਦੇ, 20 ਬੰਦੇ, ਸਾਰੇ ਬੰਦੇ ਸਿਆਣੇ ਹੁੰਦੇ ਆ, ਪੰਚਾਇਤ ਉਹਨਾਂ ਨੂੰ ਸੱਦੇ, ਜਿਹੜੀ ਦੋ ਧਿਰਾਂ ਦੀ ਲੜਾਈ ਆ, ਦੋਵਾਂ ਧਿਰਾਂ ਦੀ ਬੈਠ ਕੇ ਸੁਣੇ, ਜਿਹੜੀਆਂ ਸ਼ਿਕਾਇਤਾਂ ਪਿਆਰ ਨਾਲ ਸੁਣ ਲਵੇ। ਫਿਰ ਉਹ ਜਿਹੜੇ ਸਿਆਣੇ ਬੰਦੇ ਆ ਉਹਨਾਂ ਨੂੰ ਕਵੇ ਵੀ ਲਓ ਜੀ ਹੁਣ ਸੁਣ ਲਈ ਆਪਾਂ, ਚਲੋ ਹੁਣ ਰਲ ਮਿਲ ਕੇ ਇਹਨਾਂ ਦਾ ਫੈਸਲਾ ਕਰਾਉਂਦੇ ਆ। ਜੇ ਸਿਆਣੇ ਬੰਦੇ ਵਿੱਚ ਹੋਣਗੇ, ਪਿੰਡ ਦੇ ਮੋਹਤਬਾਰ ਵਿਅਕਤੀ ਵਿੱਚ ਹੋਣਗੇ, ਪੰਚਾਇਤ ਵਿੱਚ ਹੋਵੇਗੀ, ਸਾਰੇ ਜਣੇ ਰਲ ਕੇ ਮਨਾਉਗੇ ਤਾਂ ਕਿਉਂ ਨਹੀਂ ਪਿੰਡ ਵਾਲਾ ਮੰਨੇਗਾ, ਸਾਰੇ ਮੰਨਣਗੇ। ਪਰ ਸੋਚ ਆ ਕਿ ਨਾਲ ਲੈ ਕੇ ਪੰਚਾਇਤ ਕਿਸੇ ਨੂੰ ਚੱਲਦੀ ਹੈਗੀ ਆ। ਬਸ ਆਹ ਹੀ ਇਸ ਤਰ੍ਹਾਂ ਦੀ ਪੰਚਾਇਤ ਚੁਣੋ ਕਿ ਪਿੰਡ ਨੂੰ ਹਮੇਸ਼ਾ ਨਾਲ ਲੈ ਕੇ ਚੱਲੇ। ਇਹ ਨਾ ਹੋਵੇ ਕਿ ਸਰਪੰਚ ਬਣ ਕੇ, ਪੰਚਾਇਤ ਬਣ ਕੇ ਅਸੀਂ ਉਹ ਸੋਚਣ ਲੱਗ ਕਿ ਅਸੀਂ ਤਾਂ ਪਿੰਡ ਦੇ ਸਰਪੰਚ ਹਾਂ, ਅਸੀਂ ਤਾਂ ਪਿੰਡ ਦੀ ਪੰਚਾਇਤ ਹਾਂ, ਬਾਕੀ ਦੇ ਕੀ ਹੈ। ਨਹੀਂ, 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 ਇਸ ਤਰ੍ਹਾਂ ਨਹੀਂ। ਜਿੱਦਾਂ ਹੁਣ ਆਪਾਂ ਚੱਲਦੇ ਹਾਂ ਇਲੈਕਸ਼ਨਾਂ ਵੇਲੇ, ਸਾਰਿਆਂ ਦੇ ਮੂਹਰੇ ਇਸ ਤਰ੍ਹਾਂ ਹੱਥ ਜੋੜ ਕੇ, ਮੇਰਾ ਖਿਆਲ ਰੱਖਿਓ ਜੀ, ਮੇਰਾ ਖਿਆਲ ਰੱਖਿਓ। ਅਤੇ ਫਿਰ ਪਬਲਿਕ ਦੀ ਵੀ ਹੱਥ ਜੋੜ ਕੇ ਬੇਨਤੀ ਆ, ਜਿਹਨੇ ਵੀ ਸਰਪੰਚ ਬਣਨਾ, ਜਿਹਨੇ ਵੀ ਪੰਚਾਇਤ ਮੈਂਬਰ ਬਣਨਾ, ਉਹ ਸਾਰਿਆਂ ਨੂੰ ਇਸੇ ਤਰ੍ਹਾਂ ਨਾਲ ਲੈ ਕੇ ਚੱਲਣ। ਜਿੱਦਾਂ ਹੁਣ ਪੰਚਾਇਤ ਸੋਚਦੀ ਆ ਕਿ ਸਾਡੇ ਨਾਲ ਸਾਰਾ ਪਿੰਡ ਚੱਲੇ, ਉਸ ਵੇਲੇ ਬਣਨੇ ਤੋਂ ਬਾਅਦ 'ਚ ਉਹ ਵੀ ਸੋਚਣ ਕਿ ਅਸੀਂ ਵੀ ਪਿੰਡ ਨੂੰ ਨਾਲ ਲੈ ਕੇ ਚੱਲਣਾ ਹੈ।
ਅਖੀਰ ਬਾਬਾ ਜੀ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਵੋਟਰਾਂ ਨੂੰ ਅਪੀਲ ਕਰਦੇ ਹਾਂ ਜੀ ਵੀ ਮੰਨ ਲਓ ਜਾਣ ਕਿ ਪੱਖਪਾਤ ਤੋਂ ਰਹਿਤ ਹੋ ਕੇ ਬਿਨਾਂ ਕਿਸੇ ਲਾਲਚ ਤੋਂ ਵੋਟ ਪਾਓ ਜੀ, ਆਪਣੀ ਵਧੀਆ ਪੰਚਾਇਤ ਚੁਣੋ। ਜਦੋਂ ਪਿੰਡ ਦਾ ਵਧੀਆ ਪੰਚਾਇਤ ਤੁਸੀਂ ਚੁਣੋਗੇ ਤਾਂ ਫਿਰ ਪਿੰਡ ਵੀ ਵਧੀਆ ਹੋਏਗਾ, ਤੁਹਾਡੀਆਂ ਪ੍ਰੋਬਲਮਾਂ ਵੀ ਘਟਣਗੀਆਂ, ਪਿੰਡਾਂ ਦੇ ਵਿੱਚੋਂ ਵੈਰ ਵਿਰੋਧ ਵੀ ਘਟੇਗਾ, ਪਿੰਡਾਂ ਦੇ ਵਿੱਚੋਂ ਪਾਰਟੀ ਧੜੇਬਾਜ਼ੀ ਵੀ ਖਤਮ ਹੋਵੇਗੀ। ਜੇ ਤੁਸੀਂ ਚੁਣਨੇ ਦੇ ਵਿੱਚ ਪੰਚਾਇਤ, ਬਸ ਤੁਸੀਂ ਇੱਕ ਕੰਮ ਕਰ ਲਓ, ਸਿਰਫ ਪੰਚਾਇਤ ਵਧੀਆ ਚੁਣ ਲਓ। ਜਿਹਨੂੰ ਵੀ ਵੋਟ ਪਾਉਣੀ ਆ, ਇਹ ਨਹੀਂ ਆਪਾਂ ਕਹਿੰਦੇ ਕਿ ਕਿਹਨੂੰ ਪਾਓ, ਜਿਹਨੂੰ ਵੀ ਪਿੰਡਾਂ ਵਾਲਿਆਂ ਨੇ ਵੋਟ ਪਾ ਕੇ ਪੰਚਾਇਤ ਮੈਂਬਰ ਚੁਣਨਾ, ਸਰਪੰਚ ਚੁਣਨਾ, ਬਸ ਇੱਕ ਤਨ ਮਨ ਲਾ ਕੇ ਕਰ ਲਓ ਕਿ ਵੋਟ ਆਪਣੀ ਸਹੀ ਹੱਕ 'ਚ ਪਾ ਦਿਓ, ਫਿਰ ਪਿੰਡ ਨੂੰ ਵੀ ਹੱਕ ਮਿਲਣੇ ਆ, ਲੋਕਾਂ ਨੂੰ ਵੀ ਇਨਸਾਫ ਮਿਲਣਾ। ਬਸ ਪੰਚਾਇਤ ਚੋਣ ਵਧੀਆ ਕਰ ਲਓ। ਜਿੱਦਣ ਤੁਸੀਂ ਪੰਚਾਇਤ ਵਧੀਆ ਚੁਣ ਗਏ, ਇਹ ਨਾ ਹੋਵੇ ਕਿ ਪਹਿਲਾਂ ਤੁਸੀਂ ਪੰਚਾਇਤ ਚੁਣ ਲਓ ਵੋਟਾਂ ਪਾ ਕੇ ਤੇ ਬਾਅਦ ਦੇ ਵਿੱਚ ਫਿਰ ਤੁਸੀਂ ਪਿੱਟਦੇ ਫਿਰੋ ਕਿ ਇਹ ਤਾਂ ਪੰਚਾਇਤ ਗਲਤ ਚੋਣ ਹੋ ਗਈ, ਇਹ ਤਾਂ ਸਰਪੰਚ ਗਲਤ ਚੋਣ ਹੋ ਗਿਆ। ਫਿਰ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ। ਇਹ ਅਧਿਕਾਰ ਤੁਹਾਡੇ ਕੋਲ ਹੁਣ ਆ। ਹੁਣ ਸੋਚੋ ਕਿ ਕਿਹਨੂੰ ਚੁਣਨਾ ਹੈ। ਬਸ ਤੁਸੀਂ ਜੇ ਸੋਚਦੇ ਹੋ ਕਿ ਪਿੰਡ ਦਾ ਸਰਪੰਚ ਵਧੀਆ ਹੋਣਾ ਚਾਹੀਦਾ, ਪਿੰਡ ਦੀ ਪੰਚਾਇਤ ਵਧੀਆ ਹੋਣੀ ਚਾਹੀਦੀ ਆ, ਤਾਂ ਚੁਣਨੀ ਤਾਂ ਫਿਰ ਤੁਸੀਂ ਆ, ਵੋਟਾਂ ਤਾਂ ਪਬਲਿਕ ਨੇ ਪਾਉਣੀਆਂ। ਤੇ ਫਿਰ ਕਰੋ ਸ਼ੁਰੂਆਤ ਵਧੀਆ ਦੀ, ਦੇਖੋ ਫਿਰ ਵਧੀਆ ਹੁੰਦਾ ਕਿ ਨਹੀਂ। ਬਾਕੀ ਪ੍ਰਮਾਤਮਾ ਸਾਰਿਆਂ ਦੇ ਨਾਲ ਹੀ ਆ ਜੀ। ਠੀਕ ਹੈ ਜੀ, ਨਮਸਕਾਰ ਜੀ ਸਾਰਿਆਂ ਨੂੰ।